ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਗੱਜ ਕੇ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਭਾਈ ਜੰਗ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ। ਪ੍ਰਮਾਤਮਾ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਜਿਹੜੀ ਗੱਲ ਉਹਨਾਂ ਨੇ ਸ਼ੁਰੂ ਕੀਤੀ ਸੀ, ਉਹ ਸਾਹਮਣੇ ਲਿਖੀ ਹੋਈ ਆ, ਬੰਦੀ ਸਿੰਘਾਂ ਦੀ ਰਿਹਾਈ। ਮਸਲਾ ਇਹ ਹੈ ਕਿ ਭਾਰਤ ਸਰਕਾਰ ਜਿਹੜੀ ਆ, ਉਹਦੇ ਤੋਂ ਅਸੀਂ ਇਸ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਮੰਗ ਰਹੇ। ਅਸੀਂ ਇਹ ਕਹਿ ਰਹੇ ਹਾਂ ਕਿ ਸੇਮ ਸਜ਼ਾ, ਸੇਮ ਕਾਨੂੰਨ, ਸਭ ਕੁਝ ਹੁੰਦਿਆਂ, ਇੱਕ ਬਰਾਬਰ ਹੁੰਦਿਆਂ ਹੋਇਆਂ ਵੀ ਸਾਡੇ ਯੋਧਿਆਂ ਨੂੰ ਜੇਲ੍ਹ ਤੋਂ ਰਿਹਾਈ ਨਹੀਂ ਦੇ ਰਹੇ। ਰੌਲਾ ਇਸ ਗੱਲ ਦਾ ਹੈ, ਤਰਲਾ ਕੋਈ ਨਹੀਂ ਆ ਹਕੂਮਤ ਅੱਗੇ। ਅਸੀਂ ਆਪਣੇ ਹੱਕਾਂ ਦੀ ਜੰਗ ਲੜ ਰਹੇ ਹਾਂ ਔਰ ਸਾਨੂੰ ਸਾਰਿਆਂ ਨੂੰ ਇਹ ਜੰਗ ਰਲ ਕੇ ਲੜਨੀ ਪੈਣੀ ਆ, ਕਿਉਂਕਿ ਜਿਸ ਸਥਾਨ ਦੇ ਉੱਤੇ ਆਪਾਂ ਬੈਠੇ ਹਾਂ, ਤੁਸੀਂ ਇਹ ਦੇਖੋ ਕਿ ਕੀ, ਮੇਰਾ ਇੱਕ ਸਵਾਲ ਹੈ, ਕਿਉਂਕਿ ਇਹਨਾਂ ਸਮਿਆਂ ਤੇ ਅਸੀਂ ਇਕੱਤਰ ਹੁੰਨੇ ਆ ਤੇ ਆਪਾਂ ਪਾਬੰਦੀ ਲਾ ਦਿੰਦੇ ਆ ਵੀ ਗੱਲ ਨਹੀਂ ਕੋਈ ਕਰਨੀ। ਅੱਜ ਅਸੀਂ ਇਹ ਵੇਖਣਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਕਲਗੀਧਰ ਪਾਤਸ਼ਾਹ ਵੱਲੋਂ ਅੰਮ੍ਰਿਤ ਦੀ ਦਾਤ ਜਦੋਂ ਦਿੱਤੀ ਗਈ ਤੇ ਉਦੋਂ ਸਾਡਾ ਸਰੂਪ ਕੀ ਸੀ, ਤੇ ਜਦੋਂ ਸਾਨੂੰ ਅੰਮ੍ਰਿਤ ਦੀ ਦਾਤ ਮਿਲੀ ਤੇ ਉਦੋਂ ਸ਼ਰਤ ਕੀ ਸੀ। ਤੁਹਾਡੇ ਤਾਂ ਕਰਮ ਚੰਗੇ ਨੇ ਕਿ ਤੁਹਾਡੇ ਅੱਗੇ ਸ਼ਰਤ ਹੀ ਹੈ ਨਹੀਂ ਕੋਈ। ਤੁਹਾਨੂੰ ਇਹ ਗੱਲ ਨਹੀਂ ਕਹਿਣੀ ਕਿਸੇ ਨੇ ਕਿ ਦਾੜ੍ਹੀ ਰੱਖ ਲੈ, ਨਹੀਂ, ਤੁਸੀਂ ਕਟਾਉਣੀ ਨਹੀਂ ਹੈ। ਇਹ ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕੀਤੀ ਹੈ। ਸੋ ਕਦੀ ਸ਼ੀਸ਼ੇ ਅੱਗੇ ਖੜ ਕੇ ਦੇਖਿਓ ਜ਼ਰੂਰ ਕਿ ਕੀ ਅਸੀਂ ਇਸ ਪਵਿੱਤਰ ਅਸਥਾਨ ਤੇ ਖੜ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸਨਮੁਖ ਹੋ ਸਕਦੇ ਹਾਂ। ਇਹ ਗੱਲ ਜ਼ਰੂਰ ਚੇਤੇ ਰੱਖਿਓ ਕਿ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਆਵਾਜ਼ ਮਾਰੀ, ਸੀਸ ਲੈ ਕੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਤੇ ਅਸੀਂ ਸਾਡੇ ਅੱਗੇ ਕੋਈ ਇਦਾਂ ਦੀ ਸ਼ਰਤ ਨਹੀਂ, ਅਸੀਂ ਕੋਈ ਚੀਜ਼ ਵੱਖਰੀ ਨਹੀਂ ਕਰਨੀ, ਫਿਰ ਵੀ ਅਸੀਂ ਅੰਮ੍ਰਿਤ ਪਾਨ ਨਹੀਂ ਕਰਦੇ। ਦਾੜ੍ਹੀਆਂ ਵੀ ਰੱਖਦੇ ਹਾਂ ਤੇ ਕਾਲੀਆਂ ਵੀ ਕਰਦੇ ਹਾਂ। ਅਸੀਂ ਉਸ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਖੜ ਕੇ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਤੇਰੇ ਸਿੱਖ ਹਾਂ?
ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪਾਤਸ਼ਾਹ, ਦੋ ਮਿੰਟ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪਾਤਸ਼ਾਹ ਨਿਕਲਦੇ ਨੇ ਤੇ ਉਸ ਸਮੇਂ ਜਿਹੜੇ ਹਾਲਾਤ ਸੀ, ਉਹਨਾਂ ਹਾਲਾਤਾਂ ਨੂੰ ਆਪਣੇ ਅੰਦਰ ਸਮੋ ਕੇ ਵੇਖੋ ਕਿ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਹਨ ਕਿ ਸਹਿਜ ਨਾਲ ਨੰਗੇ ਪੈਰੀਂ ਨਿਕਲਣਾ ਹੈ, ਸ਼ਹੀਦਾਂ ਦੇ ਕੇਸਾਂ ਦੇ ਉੱਤੇ ਕਿਸੇ ਦਾ ਪੈਰ ਨਾ ਆ ਜਾਵੇ। ਸਿੰਘਾਂ ਨੇ ਕਿਹਾ, ਪਾਤਸ਼ਾਹ ਇੱਕ ਗਜ ਕੱਪੜਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਜੇ ਸਾਰਿਆਂ ਤੇ ਪਾ ਸਕਦੇ ਹੋ ਤੇ ਇਹਦੇ ਤੇ ਵੀ ਪਾ ਦਿਓ। ਉਸ ਪਾਤਸ਼ਾਹ ਨੇ ਤੁਹਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਤੇ ਅੱਜ ਅਸੀਂ ਉਹਦੇ ਸਾਹਮਣੇ ਖੜ ਕੇ, ਮੂੰਹ ਤੇ ਦਾੜ੍ਹਾ ਨਹੀਂ ਹੈ, ਸਿਰ ਤੇ ਕੇਸ ਨਹੀਂ ਹਨ, ਗਾਤਰੇ ਕਿਰਪਾਨ ਨਹੀਂ ਹੈ, ਤੇ ਕਿਵੇਂ ਕਹਿੰਦੇ ਹੋ ਅਸੀਂ ਪਾਤਸ਼ਾਹ ਦੇ ਸਿੱਖ ਹਾਂ? ਕਹਿ ਹੀ ਨਹੀਂ ਸਕਦੇ। ਸੋ ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਅਸੂਲ ਹੈ ਸਿੱਖੀ ਦਾ ਸੱਚਾ ਸੁੱਚਾ, ਅੰਮ੍ਰਿਤ ਧਾਰੀ ਹੋਵੋ ਤੇ ਨਾਲ ਦਿਆਂ ਨੂੰ ਪ੍ਰੇਰਿਤ ਕਰਕੇ ਅੰਮ੍ਰਿਤ ਛਕਾਓ। ਆਪਾਂ ਹਰ ਰੋਜ਼ ਕਹਿੰਦੇ ਆ ਕਿ ਪੰਜਾਬ ਚਿੱਟੇ ਨੇ ਖਾ ਲਿਆ, ਢਾਈ ਲੱਖ ਬੰਦਾ ਪੰਜਾਬ ਦੇ ਵਿੱਚ ਚਿੱਟੇ ਨਾਲ ਐਡਿਕਟ ਹੈ ਚਿੱਟੇ ਦੇ ਉੱਤੇ। ਤੇ ਤੁਸੀਂ ਸੋਚੋ ਕਿ ਜਿਹੜੀ ਬਿਮਾਰੀ ਦਾ ਤੁਹਾਨੂੰ ਪਤਾ ਹੀ ਹੈ ਨਹੀਂ, ਉਹਦੇ 'ਚ ਭਲਾ ਕਿੰਨੇ ਲੱਖ ਲੋਕ ਗ੍ਰਸਤ ਨੇ। ਚੌਵੀ ਤੋਂ ਛੱਬੀ ਲੱਖ, ਚੌਵੀ ਤੋਂ ਛੱਬੀ ਲੱਖ ਲੋਕ ਸ਼ਰਾਬ ਦੇ ਐਡਿਕਟ ਨੇ। ਤੇ ਤੁਸੀਂ ਵੇਖੋ, ਜੇ ਛੱਬੀ ਲੱਖ ਪਰਿਵਾਰਾਂ ਦੇ ਵਿੱਚ ਇੱਕ ਬੰਦਾ ਦਾਰੂ ਪੀਂਦਾ ਤੇ ਚਾਰ ਜੀ ਉਹਦੇ ਤੋਂ ਪ੍ਰਭਾਵਿਤ ਹਨ। ਤੇ ਜਿਹਦਾ ਸਭ ਤੋਂ ਵੱਧ ਟੈਕਸ ਲੈ ਕੇ ਗੌਰਮੈਂਟਾਂ ਚੱਲਦੀਆਂ ਹਨ। ਅਸੀਂ ਸ਼ਰਾਬ ਨੂੰ ਨਸ਼ਾ ਹੀ ਗਿਣਦੇ ਹੈ ਨਹੀਂ, ਪਰ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਇਹ ਸ਼ਰਾਬ ਨੇ ਕੀਤਾ, ਸਾਡੇ ਘਰਾਂ ਦੇ ਘਰ ਖਤਮ ਕੀਤੇ ਹਨ। ਬੇਸ਼ੱਕ ਚਿੱਟਾ ਬਹੁਤ ਵੱਡੀ ਬਿਮਾਰੀ ਹੈ, ਪਰ ਜਿਹਦੇ ਤੋਂ ਸਰਕਾਰਾਂ ਚੱਲਦੀਆਂ ਹਨ ਉਹਦੇ ਬਾਰੇ ਵੀ ਅਸੀਂ ਝਾਤੀ ਮਾਰਨੀ ਹੈ। ਅਸੀਂ ਭਾਈ ਜੰਗ ਸਿੰਘ ਹੋਣਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋਏ ਹਾਂ, ਤਾਂ ਕੋਈ ਤਾਂ ਗੱਲ ਇੱਥੋਂ ਲੈ ਕੇ ਚੱਲੀਏ ਕਿ ਉਸ ਯੋਧੇ ਨੇ ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾਈ ਹੈ, ਸਾਰੀ ਜ਼ਿੰਦਗੀ। ਦੋ ਹਜ਼ਾਰ ਦੋ ਹਜ਼ਾਰ ਪੰਜ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ ਮਾਰਚ ਜਾਂ ਅਪ੍ਰੈਲ ਦਾ ਮਹੀਨਾ ਹੋਊਗਾ, ਸਾਡੀ ਭੈਣ ਬੈਠੀ ਹੈ ਸੁਖਵਿੰਦਰ ਕੌਰ, ਸ਼ਾਇਦ ਉਹਨੂੰ ਭੁੱਲ ਗਿਆ ਹੋਏ, ਵੈਸੇ ਸਿੰਘ ਭੁੱਲਦੇ ਨਹੀਂ ਹਨ। ਦੋ ਹਜ਼ਾਰ ਪੰਜ ਦੇ ਵਿੱਚ ਮੈਨੂੰ ਇਹ ਮਿਲੇ ਹਨ, ਛੋਟੀ ਭੈਣ ਪਰਮਜੀਤ ਕੌਰ ਮਿਲੀ ਹੈ। ਦੁੱਖ ਸੁੱਖ ਪੁੱਛਿਆ, ਜੇਲ੍ਹ ਚੋਂ ਆਏ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਇਸ ਪਰਿਵਾਰ ਨਾਲ ਸਾਡੀ ਸਾਂਝ ਰਹੀ ਹੈ। ਜਿਹੜੀ ਤੰਦ ਉਹ ਛੋਹ ਕੇ ਗਏ ਹਨ, ਉਸ ਤੰਦ ਨੂੰ ਅੱਗੇ ਲੈ ਕੇ ਜਾਣਾ ਸਾਡਾ ਸਾਰਿਆਂ ਦਾ ਧਰਮ ਹੈ। ਪਰ ਕੀ ਅੱਜ ਜਿਸ ਸਟੇਜ ਦੇ ਉੱਤੇ ਅਸੀਂ ਇਕੱਤਰ ਹੋਏ ਹਾਂ, ਇਹ ਸਾਡੀ ਮਿੰਨੀ ਪਾਰਲੀਮੈਂਟ ਹੈ, ਐਸਜੀਪੀਸੀ ਹੈ, ਵੱਡਾ ਅਦਾਰਾ ਹੈ। ਮੈਂ ਚਾਹੁੰਦਾ ਕਿ ਅੱਜ ਇੱਥੋਂ ਇਹਨਾਂ ਦੇ ਜਨਰਲ ਸਕੱਤਰ, ਲੋਕਲ ਐਮਐਲਏ ਤੇ ਵੱਡੇ ਲੀਡਰ ਇਕੱਤਰ ਹੋਏ ਹਨ। ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਾਂਗਾ, ਪ੍ਰਧਾਨ ਨੇ ਐਸਜੀਪੀਸੀ ਦੇ, ਕਿ ਭਾਈ ਜੰਗ ਸਿੰਘ ਦੇ ਪਰਿਵਾਰ ਚੋਂ ਕਿਸੇ ਇੱਕ ਜੀ ਨੂੰ ਐਸਜੀਪੀਸੀ ਦੇ ਵਿੱਚ ਸੇਵਾ ਦਿੱਤੀ ਜਾਵੇ। ਸਤਿ ਸ੍ਰੀ ਅਕਾਲ। ਮੈਂ ਉਹਨਾਂ ਯੋਧਿਆਂ ਦਾ ਜ਼ਿਕਰ ਕਰਾਂਗਾ ਜਿਨ੍ਹਾਂ ਯੋਧਿਆਂ ਨੂੰ ਛਡਾਉਣ ਲਈ ਭਾਈ ਜੰਗ ਸਿੰਘ ਨੇ ਮੋਰਚਾ ਲਾਇਆ ਸੀ। ਜਥੇਦਾਰ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਜਿੰਨੇ ਸਾਡੇ ਹੋਰ ਵੀ ਬੰਦੀ ਸਿੰਘ ਹਨ। ਜੱਗੀ ਜੌਹਲ ਦਾ ਜ਼ਿਕਰ ਨਹੀਂ ਅਸੀਂ ਕਰਦੇ, ਕਿੰਨੇ ਸਾਲ ਹੋ ਗਏ ਹਨ ਸਾਨੂੰ ਪਤਾ ਵੀ ਨਹੀਂ। ਬੱਗਾ ਸ਼ੇਰਾ ਜੇਲ੍ਹ ਵਿੱਚ ਹਨ, ਸਾਨੂੰ ਕੋਈ ਪਤਾ ਨਹੀਂ ਹੈ। ਫਰਜ਼ ਬਣਦਾ, ਸਾਡੀ ਵੱਡੀ ਸੰਸਥਾ ਹੈ, ਡਟ ਕੇ ਖੜੇ ਜਥੇਦਾਰ ਖੜਨ, ਸਾਡੀ ਅਪੀਲ ਹੈ ਉਹਨਾਂ ਨੂੰ ਕਿ ਕੌਮ ਦੇ ਹੱਕਾਂ ਲਈ ਲੜਨ ਵਾਲਿਆਂ ਦੇ ਪਰਿਵਾਰਾਂ ਦੀ ਸੂਚੀ ਬਣਾਈ ਜਾਏ। ਹਰ ਜ਼ਿਲ੍ਹੇ ਦੇ ਵਿੱਚ ਕਿੰਨੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੀ ਸੂਚੀ ਬਣਾਈ ਜਾਏ। ਐਸਜੀਪੀਸੀ ਇੱਕ ਵੱਡਾ ਅਦਾਰਾ ਹੈ, ਇਹਨਾਂ ਕੋਲ ਸੋਰਸ ਬਹੁਤ ਨੇ, ਇਹ ਕਰ ਸਕਦੇ ਹਨ, ਅਸੀਂ ਇਕੱਲੇ ਇਕੱਲੇ ਨਹੀਂ ਕਰ ਸਕਦੇ। ਕੋਈ ਰਿਕਾਰਡ ਨਹੀਂ ਹੈ ਕਿ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਅੱਜ ਦੋ ਹਜ਼ਾਰ ਚੌਵੀ ਤੱਕ ਕਿੰਨੇ ਯੋਧੇ ਸ਼ਹੀਦ ਹੋਏ ਹਨ, ਕਿੰਨੀਆਂ ਮਾਵਾਂ ਨੇ ਆਪਣੇ ਪੁੱਤਰ ਘਰੋਂ ਤੋਰੇ ਹਨ, ਕਿੰਨੀਆਂ ਸਵਾਣੀਆਂ ਦੇ ਪਤੀ ਇਸ ਖਾੜਕੂ ਸੰਘਰਸ਼ ਵਿੱਚ ਸ਼ਹੀਦ ਹੋਏ ਹਨ। ਉਹਨਾਂ ਦੀ ਸੂਚੀ ਜ਼ਰੂਰ ਬਣਨੀ ਚਾਹੀਦੀ ਆ। ਅਜਾਇਬ ਘਰ ਬਣਨੇ ਚਾਹੀਦੇ ਹਨ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮਿਊਜ਼ੀਅਮ ਬਣਨੇ ਚਾਹੀਦੇ ਹਨ। ਜਿਨ੍ਹਾਂ ਯੋਧਿਆਂ ਨੇ ਛੱਤੀ ਛੱਤੀ ਘੰਟੇ ਮੁਕਾਬਲਾ ਪੰਜਾਬ ਦੀ ਧਰਤੀ ਦੇ ਉੱਤੇ ਕੀਤਾ, ਉਹਨਾਂ ਯੋਧਿਆਂ ਦਾ ਵੀ ਪਤਾ ਲੱਗੇ ਤੇ ਉਹਨਾਂ ਜ਼ੁਲਮ ਕਰਨ ਵਾਲਿਆਂ ਦਾ ਵੀ ਪਤਾ ਲੱਗੇ। ਜਿਹੜੀ ਕੱਲ ਪਰਸੋਂ ਦੀ ਘਟਨਾ ਆ, ਉਹਨੂੰ ਬਾਰ-ਬਾਰ ਚਿਤਾਰਿਆ ਜਾਂਦਾ ਆ ਕਿ ਉਹ ਟੈਰਰਿਸਟ ਸੀ, ਉਹ ਅੱਤਵਾਦੀ ਸੀ। ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਲਈ ਅੱਗੇ ਆਏ ਤੇ ਖਿਝੇ ਹੋਏ ਅਫਸਰ ਨੇ ਮੂੰਹ ਵਿੱਚ ਪਿਸਟਲ ਰੱਖ ਕੇ ਗੋਲੀਆਂ ਮਾਰੀਆਂ।
ਉਸ ਸਿੰਘ ਨੂੰ ਵੀ ਅੱਤਵਾਦੀ ਕਿਹਾ ਜਾ ਰਿਹਾ ਹੈ। ਅਸੀਂ ਬੋਲਣਾ ਹੈ, ਅਸੀਂ ਉਹਨਾਂ ਦੇ ਹੱਕ ਵਿੱਚ ਗੱਲ ਕਰਨੀ ਹੈ, ਸਾਡੀਆਂ ਸੰਸਥਾਵਾਂ ਨੇ ਕਰਨੀ ਹੈ, ਜਥੇਦਾਰਾਂ ਨੇ ਕਰਨੀ ਹੈ। ਸੋ ਮੈਂ ਬਹੁਤੀ ਗੱਲ ਨਾ ਕਰਾਂ ਕਿਉਂਕਿ ਸਟੇਜ ਜਿਹੜੀ ਆ ਇਹ ਕੁਝ ਹੋਰ ਮੰਗ ਕਰਦੀ ਆ। ਸੋ ਮੈਂ ਮਾਫੀ ਚਾਹੁੰਦਾ, ਕੁਝ ਵੱਧ ਸਮਾਂ ਲੈ ਗਿਆ ਤੇ ਲਾਈਨ ਤੋਂ ਹਟ ਕੇ ਗੱਲ ਕੀਤੀ ਹੈ, ਕਿਉਂਕਿ ਸਾਰੀ ਗੱਲ ਭਾਈ ਪੰਜੌੜੀ ਕਰਕੇ ਗਏ ਹਨ, ਲਗਭਗ ਉਹ ਕਰ ਗਏ ਹਨ। ਮੈਂ ਪਰਿਵਾਰ ਨੂੰ ਬੇਨਤੀ ਕਰਾਂਗਾ ਕਿ ਅਸੀਂ ਤੁਹਾਡੀ ਫੈਮਿਲੀ ਦਾ ਹਿੱਸਾ ਹਾਂ, ਪਰਿਵਾਰ ਦਾ ਹਿੱਸਾ ਹਾਂ। ਜਦੋਂ ਵੀ ਅੱਧੀ ਰਾਤ ਨੂੰ ਵੀ ਕਾਲ ਕਰੋਗੇ, ਹਾਜ਼ਰ ਹੋਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ Bhai bakhshish singh ਜੀ। ਮੈਂ ਹੁਣ ਬੇਨਤੀ ਕਰੂੰਗਾ ਤਖਤ ਸ੍ਰੀ ਕੇਸ।